ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇੱਕ ਪਾਸੇ ਕੋਲਕਾਤਾ ਵਿਖੇ ਲੇਡੀ ਡਾਕਟਰ ਨਾਲ ਹਸਪਤਾਲ ਦੇ ਅੰਦਰ ਉਸ ਦਾ ਰੇਪ ਕਰਨ ਤੋਂ ਬਾਅਦ ਉਸ ਨੂੰ ਜਾਨ ਤੋਂ ਮਾਰ ਦੇਣ ਦੀ ਘਟਨਾ ਤੋਂ ਬਾਅਦ ਜਿੱਥੇ ਪੂਰਾ ਦੇਸ਼ ਰੋਸ ਵਿੱਚ ਆਇਆ ਹੈ, ਉੱਥੇ ਗੱਲ ਕਰੀਏ ਤਾਂ ਪੰਜਾਬ ਵਿੱਚ ਰੋਪੜ ਸ਼ਹਿਰ ਦੇ ਸਰਕਾਰੀ ਹਸਪਤਾਲ ਵਿੱਚ ਇੱਕ ਔਰਤ ਨਾਲ ਜੁੜੀ ਖਬਰ ਸਾਹਮਣੇ ਆਈ ਹੈ, ਜਿਸ ਨੇ ਇੱਕ ਵਾਰ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। ਦੱਸ ਦਈਏ ਕਿ ਰੋਪੜ ਦੇ ਸਰਕਾਰੀ ਹਸਪਤਾਲ ਵਿੱਚ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਵੱਡੇ ਸਵਾਲ ਖੜੇ ਹੋਏ ਹਨ। ਬੀਤੀ ਰਾਤ ਰੋਪੜ ਦੇ ਸਰਕਾਰੀ ਹਸਪਤਾਲ ਦੇ Bathroom ਵਿੱਚ ਇੱਕ ਮਹਿਲਾ ਦੀ ਨਹਾਉਂਦੀ ਦੀ Video ਬਣਾਉਣ ਦਾ ਮਾਮਲਾ ਸਾਹਮਣੇ ਆਇਆ। ਹਸਪਤਾਲ ਦੇ ਮੈਡੀਕਲ ਵਾਰਡ ਵਿੱਚ ਦਾਖਲ ਇੱਕ ਮਰੀਜ਼ ਦੀ ਪਤਨੀ ਰਾਤ ਨੂੰ ਨੌਂ ਵਜੇ ਦੇ ਕਰੀਬ ਲਗਭਗ ਨਹਾਉਣ ਲਈ Bathroom ਵਿੱਚ ਜਾਂਦੀ ਹੈ ਤੇ ਇੱਕ ਵਿਅਕਤੀ ਉਸ ਦੀ Video ਬਣਾ ਲੈਂਦਾ ਤੇ ਇਹ ਗੱਲ ਸਾਹਮਣੇ ਆਈ ਹੈ। ਮਰੀਜ਼ ਦੇ ਅਨੁਸਾਰ ਜਿਸ ਵਿਅਕਤੀ ਨੇ ਇਹ Video ਬਣਾਈ, ਉਸਨੇ ਉਸ ਦੀ ਵਾਈਫ ਨੂੰ ਵੀ ਇਹ Video ਦਿਖਾਈ ਤੇ ਉਸ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਿਆ। ਇਸ ਤੋਂ ਬਾਅਦ ਹਸਪਤਾਲ ਦੇ ਅੰਦਰ ਹੰਗਾਮਾ ਹੋ ਗਿਆ। ਹਸਪਤਾਲ ਦੇ ਸਟਾਫ ਵੱਲੋਂ ਵੀ ਸੁਰੱਖਿਆ ਨੂੰ ਲੈ ਕੇ ਵੱਡੇ ਸਵਾਲ ਜਿਹੜੇ ਆ ਉਹ ਖੜੇ ਕਰ ਦਿੱਤੇ ਗਏ ਅਤੇ ਮੌਕੇ ਤੇ ਪੁੱਜੇ ਸਿਹਤ ਵਿਭਾਗ ਦੇ ਅਧਿਕਾਰੀਆਂ ਤੇ ਪੁਲਿਸ ਨੇ ਲੋਕਾਂ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਤਾਂ ਕੀਤੀ, ਪਰ ਮਰੀਜ਼ ਦਾ ਕਹਿਣਾ ਕਿ ਹਸਪਤਾਲ ਵਿੱਚ ਰਾਤ ਦੇ ਸਮੇਂ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ ਹੈ। ਜਦ ਕਿ ਹਸਪਤਾਲ ਦੇ Bathroom ਦੀ ਗੱਲ ਕੀਤੀ ਜਾਵੇ ਤਾਂ ਮੈਡੀਕਲ ਵਾਰਡ ਦੇ ਵਿੱਚ ਇੱਕ ਮਹਿਲਾ Bathroom ਨੂੰ ਤਾਂ ਤਾਲਾ ਹੀ ਲੱਗਿਆ ਹੋਇਆ ਹੈ ਤੇ ਦੂਜੇ ਪਾਸੇ ਇਹ ਸਪਸ਼ਟ ਤੌਰ ਤੇ ਨਹੀਂ ਲਿਖਿਆ ਗਿਆ ਜਿਹੜਾ Bathroom ਹੈ ਉਹ ਮਹਿਲਾਵਾਂ ਵਾਸਤੇ ਹੈ ਕਿ ਪੁਰਸ਼ਾਂ ਵਾਸਤੇ ਹੈ। Video ਬਣਾਉਣ ਵਾਲੇ ਵਿਅਕਤੀ ਦੀ ਅਜੇ ਤੱਕ ਪਛਾਣ ਨਹੀਂ ਹੋ ਸਕੀ, ਪਰ ਇਸ ਘਟਨਾ ਤੋਂ ਬਾਅਦ ਸਿਹਤ ਵਿਭਾਗ ਤੇ ਪੁਲਿਸ ਕਾਰਵਾਈ ਵਿੱਚ ਲੱਗੀ ਹੋਈ ਹੈ। ਲੇਕਿਨ ਸਾਥੀਓ, ਉੱਥੇ ਲੋਕ ਇਹ ਸਵਾਲ ਖੜੇ ਕਰਦੇ ਆ ਕਿ ਹਸਪੀਟਲ ਅੰਦਰ ਸੀਸੀਟੀਵੀ ਕੈਮਰੇ ਤਾਂ ਹੋਣਗੇ, ਵਿਅਕਤੀ ਦੀ ਪਛਾਣ ਤਾਂ ਕੀਤੀ ਜਾ ਸਕਦੀ ਹੈ ਜੇ ਤਫਤੀਸ਼ ਵਿੱਚ ਤੇਜ਼ੀ ਲਿਆਂਦੀ ਜਾਵੇ, ਕਿਉਂਕਿ ਵਿਅਕਤੀ ਜਾਂ ਤਾਂ ਕਿਸੇ ਮਰੀਜ਼ ਨਾਲ ਆਇਆ ਹੋਵੇਗਾ, ਜੇ ਉਹ ਕਿਸੇ ਮਰੀਜ਼ ਨਾਲ ਨਹੀਂ ਆਇਆ ਤੇ ਵੈਸੇ ਹੀ ਹਸਪਤਾਲ ਦੇ ਅੰਦਰ ਦਾਖਲ ਹੋ ਗਿਆ ਤਾਂ ਹਸਪਤਾਲ ਦਾ ਸਿਕਿਉਰਿਟੀ ਗਾਰਡ ਕਿੱਥੇ ਸੀਗਾ? ਤੇ ਜੇ ਇਸ ਤਰੀਕੇ ਲੋਕ ਹਸਪਤਾਲ ਦੇ ਅੰਦਰ ਇੱਦਾਂ ਦਾਖਲ ਹੁੰਦੇ ਆ ਤਾਂ ਮਰੀਜ਼ਾਂ ਦੀ ਸੁਰੱਖਿਆ ਕੀ ਹੈ? ਬਹੁਤ ਵੱਡੇ ਸਵਾਲ ਨੇ। ਦਿਖਾਣੇ ਤੁਹਾਨੂੰ ਇੱਕ ਵਾਰੀ ਮੌਕੇ ਦੀ ਪੂਰੀ ਰਿਪੋਰਟ।
ਕੀ ਹੋਈ ਸੀ ਰਾਤ?
ਰਾਤ ਨੂੰ ਘਟਨਾ ਸਾਰੇ ਇਹ ਹੋਈ ਸੀ ਵੀ ਉਹ ਮੈਂ ਤਾਂ ਮਰੀਜ਼ ਪਿਆ ਮੰਜੇ 'ਤੇ ਤੇ ਮੇਰੀ ਘਰ ਦੀ ਉਹ ਗਈ ਸੀ ਇੱਥੇ ਨਹਾਉਣ Bathroom 'ਚ। ਉਹ ਟਾਈਮ ਸਵਾ ਕੁ ਨੌ ਦਾ ਹੋਣਾ। ਨਹਾ ਰਹੀ ਸੀ, ਉੱਥੇ ਨਾ ਗਰਿੱਲ ਖੁੱਲ੍ਹੀ ਉੱਪਰ ਵੀ, ਜ- ਉਹ ਛੱਤ ਵੀ ਖੁੱਲ੍ਹੀ ਆ, ਓਪਨ ਆ।
ਹੂੰ।
ਬੰਦਾ ਕੋਈ ਗੈਰ ਬੰਦਾ, ਕੋਈ ਮੁੰਡਾ ਸ਼ਰਾਰਤੀ ਪਤਾ ਕੌਣ ਕੌਣ ਨਹੀਂ ਆਇਆ, ਉਹ ਇਹਨਾਂ ਦੇ ਨਹਾਉਂਦੇ ਦੀ ਉਹਨੂੰ ਮੂਵੀ ਬਣਾ ਲਈ।
ਹੂੰ।
ਮੂਵੀ ਬਣਾ ਲਈ, ਇਹਨੂੰ ਨਹੀਂ ਪਤਾ ਲੱਗਿਆ। ਜਦ ਇਹ ਨਹਾ ਕੇ ਕੱਪੜੇ ਲੈ ਕੇ ਬਾਹਰ ਨਿਕਲੀ ਆ, ਉਹ ਮੁੰਡੇ ਨੂੰ ਮੂਹਰੇ ਘੇਰ ਕੇ ਤੇ ਖੜ੍ਹ ਕੇ ਇਹਨੂੰ ਮੂਵੀ ਦਿਖਾ ਦਿੱਤੀ। ਥੋੜ੍ਹਾ ਬਹੁਤ ਹਨੇਰਾ ਜਿਹਾ ਪੈਂਦਾ, ਮੂਵੀ ਦਿਖਾ ਦਿੱਤੀ।
ਹੂੰ।
ਇਹ ਫਿਰ ਭੱਜ ਕੇ ਇੱਧਰ ਨੂੰ ਆਈ ਆ। ਮੂਹਰੇ ਮੈਡਮ ਆ ਰਹੀ ਸਟਾਫ ਦੀ, ਇਹਨੇ ਮੈਡਮ ਨੂੰ ਗੱਲ ਕਰੀ ਇੱਦਾਂ ਦਾ, ਇਹ ਰੋਣ ਲੱਗ ਗਈ। ਉਹ ਜਦ ਜਦ ਬੰਦਾ ਭੱਜ ਗਿਆ।
ਹੂੰ।
ਫਿਰ ਬਾਅਦ 'ਚ ਅਸੀਂ ਮੈਡਮ ਨੂੰ ਦੱਸਿਆ, ਸਾਰਾ ਸਟਾਫ ਇਕੱਠਾ ਹੋ ਗਿਆ। ਉਹ ਮੈਡਮ ਆ ਕਹਿੰਦੇ ਇਸ ਦੇ ਨਾਲ ਬੀਬੀ ਰੋ ਨਾ, ਕੋਈ ਗੱਲ ਨਹੀਂ। ਇਹ ਫਿਰ ਐਮਰਜੈਂਸੀ ਗਏ ਬੜੇ ਡਾਕਟਰ ਕੋਲ, ਬੜੇ ਡਾਕਟਰ ਫਿਰ ਪੁਲਿਸ ਬੁਲਾ ਲਈ ਆ। ਪੁਲਿਸ ਬੁਲਾ ਕੇ ਅਗਲੀ ਕਾਰਵਾਈ ਕੀ ਕੀਤੀ ਕੀ ਨਹੀਂ ਕੀਤੀ, ਇਹਨੇ ਇਹਦੇ ਬਿਆਨ ਲਿਖ ਲਿਆ, ਬਸ ਇੰਨੀ ਗੱਲ। ਬੰਦਾ ਤੇ ਪਛਾਣ 'ਚ ਹੈ ਨਹੀਂ।
ਅੱਛਾ।
ਪ੍ਰਬੰਧ ਹੈ?
ਇਸ ਪ੍ਰਬੰਧ ਸਿਕਿਉਰਿਟੀ ਦਾ ਹੈ ਹੀ ਨਹੀਂ ਜੀ। ਹੁਣ ਦੇਖੋ, ਉਹ Bathroom ਖੁੱਲ੍ਹਾ ਓਪਨ ਆ, ਰੋਸ਼ਨਦਾਨ ਖੁੱਲ੍ਹਾ ਹੈ, ਉਹ ਕੁੰਡੇ ਕੁੰਡੀਆਂ ਹੈ ਨਹੀਂ ਇੱਥੇ। ਤੇ ਇਹ ਬੀਬੀਆਂ ਭੈਣਾਂ ਹੁੰਦੀਆਂ, ਜਿਹਦਾ ਆਪਣਾ ਘਰ ਹੁੰਦਾ, ਸਾਰਾ ਮਰੀਜ਼ ਆਇਆ ਵਾ, ਇੱਥੇ ਕੋਈ ਇੱਦਾਂ ਦੀ ਗੱਲਬਾਤ ਨਹੀਂ ਹੁੰਦੀ। ਇਹ ਥੋੜ੍ਹਾ ਪਤਾ ਵੀ ਇੱਥੇ ਗੁੰਡੇ ਪਾਰਟੀ ਹੁੰਦੀ ਹੈ ਰਾਤ ਨੂੰ। ਅੱਜ ਇਹ ਇਹ ਵਿਆਹੀ ਵਰੀ ਹੈ ਬੁੱਢੀ, ਕੋਈ ਗੱਲ ਨਹੀਂ, ਕੱਲ੍ਹ ਨੂੰ ਕੁੜੀ ਕੱਤੀ ਹੋਵੇ, ਉਹਦੇ ਨੈੱਟ 'ਤੇ ਫੋਟੋ ਚੜਾਵੇ, ਉਹਦੇ ਨਾਲ ਕੀ ਬੀਤੂਗੀ? ਇੱਥੇ ਸਿਕਿਉਰਿਟੀ ਦਾ ਪ੍ਰਬੰਧ ਹੈ ਨਹੀਂ, ਨਾ ਉੱਥੇ ਕੈਮਰਾ ਲੱਗਾ ਵਾ। ਇਹ ਥੱਲੇ ਮੇਨ ਗੇਟ 'ਤੇ ਐਂਟਰੀ ਹੋਣੀ ਚਾਹੀਦੀ, ਕਿਹੜਾ ਬੰਦਾ ਆ ਰਿਹਾ, ਕਿਹੜਾ ਜਾ ਰਿਹਾ, ਉੱਥੇ ਰਜਿਸਟਰਡ ਹੋਣਾ ਚਾਹੀਦਾ ਸਿਕਿਉਰਿਟੀ ਕੋਲ। ਇੱਥੇ ਕੋਈ ਇੱਦਾਂ ਦੀ ਗੱਲਬਾਤ ਹੈ ਹੀ ਨਹੀਂ। ਫਿਰ ਅਸੀਂ ਮਾਰ ਕਿੱਥੋਂ ਖਾ ਗਏ ਜੀ? ਕੱਲ੍ਹ ਸਾਨੂੰ ਉਸ ਮੈਡਮਾਂ ਨੇ ਕਿਹਾ ਆਵਾਜ਼ ਮਾਰ ਕੇ ਵੀ ਮਰੀਜ਼ ਕੋਲ ਇੱਕੋ ਬੰਦਾ ਹੋਣਾ ਚਾਹੀਦਾ, ਬਾਕੀ ਕੋਈ ਬੰਦਾ ਨਹੀਂ ਹੋਣਾ ਚਾਹੀਦਾ। ਅੱਗੇ ਬੰਦੇ ਬੈਠੇ ਰਹਿੰਦੇ ਆ। ਉਹ ਸਾਡੇ ਜਿਹੜੇ ਆਏ ਸੀ ਕੁੜੀਆਂ ਕਹਿੰਦੇ ਅਸੀਂ ਉਹ ਵੀ ਘਰ ਨੂੰ ਭੇਜਤੀਆਂ, ਅਸੀਂ ਇਕੱਲਾ ਰਹਿ ਗਿਆ ਮੈਂ, ਨਹਾਉਣ ਗਏ ਬਾ ਇਹ ਵਾਰਦਾਤ ਹੋਈ ਆ। ਅੱਗੇ ਨੂੰ ਪ੍ਰਸ਼ਾਸਨ ਦੀ ਮਰਜ਼ੀ, ਕੀ ਕਰਦਾ ਕੀ ਨਹੀਂ ਕੁਛ ਨਹੀਂ।
ਰਾਤੀ ਕੋਈ ਗਿਆਰਾਂ ਸਾਢੇ ਗਿਆਰਾਂ ਦੇ ਕਰੀਬ ਕੋਈ ਪੇਸ਼ੈਂਟ ਐਡਮਿਟ ਹੈਗਾ ਵਾਰਡ ਦੇ ਵਿੱਚ, ਉਸ ਦੇ ਨਾਲ ਕੋਈ ਅਟੈਂਡੈਂਟ ਹੈ, ਉਹਦੇ ਨਾਲ ਕੋਈ ਉਹਨੇ ਸ਼ਿ- ਸ਼ਿਕਾਇਤ ਕੀਤੀ ਹੈ ਵੀ ਉਹਦੀ ਕੋਈ ਵੀ ਵੀਡੀਓ ਜਿਹੜੀ ਆ ਵਾਸ਼ਰੂਮ ਦੇ ਵਿੱਚ ਬਣਾਈ ਕਿਸੇ ਨੇ। ਪਰ ਉੱਥੇ ਮੌਕੇ 'ਤੇ ਸਾਡੇ ਜਿਹੜੇ ਔਨ ਡਿਊਟੀ ਸਟਾਫ ਸੀਗੀ ਅਤੇ ਹੋਰ ਜਿਹੜੇ ਵਰਕਰ, ਉਹਨਾਂ ਨੇ ਦੇਖਿਆ ਤਾਂ ਉਹ ਬੰਦਾ ਤਾਂ ਨਹੀਂ ਮਿਲਿਆ। ਅਤੇ ਇਹਦੀ ਮੈਨੂੰ ਡਾਕਟਰ ਵੱਲੋਂ ਫੋਨ ਆਇਆ ਅਤੇ ਮੈਂ ਉਹਨੂੰ ਕਿਹਾ ਵੀ ਇਮੀਡੀਏਟਲੀ ਤੁਸੀਂ ਪੁਲਿਸ ਕਾਲ ਕਰੋ ਅਤੇ ਪੁਲਿਸ ਇਨਫੋਰਮੇਸ਼ਨ ਭੇਜੋ। ਪੁਲਿਸ ਵੀ ਆਈ ਸਿਟੀ ਰੋਪੜ ਤੋਂ, ਉਹਨਾਂ ਨੇ ਵੀ ਆ ਕੇ ਦੇਖਿਆ, ਪਰ ਕੋਈ ਬੰਦਾ ਤਾਂ ਨਹੀਂ ਮਿਲਿਆ। ਅਤੇ ਇਹ ਸੀਗੀ ਅਤੇ ਇਹਦੇ ਵਿੱਚ ਉਹਨਾਂ ਵੱਲੋਂ, ਪੁਲਿਸ ਵੱਲੋਂ ਪੂਰੀ ਜਾਣੀ ਕਾਰਵਾਈ ਜੋ ਆ ਬਣਦੀ ਕਾਰਵਾਈ ਕੀਤੀ ਗਈ।
ਕੀ ਲਗਾ ਹੋ ਰਹੀਆਂ ਤਾਂ?
ਇਹ ਸਿਕਿਉਰਿਟੀ ਤਾਂ ਦੇਖੋ ਇੱਕ ਰੀਜ਼ਨ ਹੈ ਹੀ, ਪਰ ਹੁਣ ਸਾਡੇ ਲੈਵਲ 'ਤੇ ਉਸ ਚੀਜ਼ ਦਾ ਜਿਹੜਾ ਕੋਈ ਨਹੀਂ ਹੈਗਾ। ਜੇ ਜੋ ਸਾਡੇ ਕੋਲ ਮੌਜੂਦਾ ਸ- ਹੈਗੇ ਨੇ ਰਿਸੋਰਸਿਸ, ਉਹਦੇ ਨਾਲ ਅਸੀਂ ਸੀ ਸੀ ਟੀ ਵੀ ਕੈਮਰੇਜ਼ ਲਗਵਾਏ ਨੇ ਅਤੇ ਸਿਕਿਉਰਿਟੀ ਦੇ ਵੀ ਦੋ ਦੋ ਮੁਲਾਜ਼ਮ ਹੁੰਦੇ ਨੇ, ਇੱਕ ਐਮਰਜੈਂਸੀ ਵਿੱਚ ਹੁੰਦਾ, ਇੱਕ ਲੇਬਰ ਰੂਮ ਦੇ ਵਿੱਚ ਹੁੰਦਾ। ਅਤੇ ਇਸ ਦੇ ਨਾਲ ਕਿਹਾ ਅਸੀਂ ਅੱਗੇ ਹੋਰ ਸਰਕਾਰ ਨੂੰ ਪਰਮਿਸ਼ਨ ਲੈ ਕੇ ਅਤੇ ਹੋਰ ਵੀ ਜਿਹੜੇ ਸਿਕਿਉਰਿਟੀ ਗਾਰਡਾਂ ਦੀ ਜਿਹੜੀ ਗਿਣਤੀ ਆ ਉਹ ਵਧਾਵਾਂਗੇ ਅਤੇ ਹੋਰ ਜਿਹੜੇ ਬਾਕੀ ਜ਼ਿਲ੍ਹੇ ਦੇ ਇੰਸਟੀਟਿਊਸ਼ਨ ਹੈਗੇ, ਹੋਸਪਿਟਲ ਹੈਗੇ, ਉਹਨਾਂ ਦੇ ਲਈ ਵੀ ਇਹ ਇਸ ਸੰਬੰਧੀ ਪੂਰੀ ਜਿਹੜੀ ਆ ਜਾਣਕਾਰੀ ਇਕੱਠੀ ਕਰਕੇ ਅਤੇ ਉੱਥੇ ਵੀ ਜੋ ਬਣਦੀ ਕਾਰਵਾਈ ਹੈ ਸਿਕਿਉਰਿਟੀ ਪੱਖੋਂ ਅਤੇ ਹੋਰ ਜੋ ਫੀਮੇਲ ਸਟਾਫ ਆ ਖਾਸ ਕਰਕੇ ਉਹਨਾਂ ਦੀ ਸਿਕਿਉਰਿਟੀ ਦੇ ਲਈ ਪੂਰੇ ਅਸੀਂ ਬ- ਵਚਨਬੱਧ ਹੈਗੇ ਅਤੇ ਉਹ ਪੂਰੀਆਂ ਕੋਸ਼ਿਸ਼ਾਂ ਅਸੀਂ ਕਰਾਂਗੇ।
ਐਕਚੁਅਲੀ ਇਸ ਤਰ੍ਹਾਂ ਹੈ ਕਿ civil hospital ropar ਰਾਤ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਜਿਹਦੇ ਆਧਾਰ 'ਤੇ ਸਾਡੀ ਜਦੋਂ ਪੁਲਿਸ ਪਾਰਟੀ ਇੱਥੇ ਪਹੁੰਚੀ ਤਾਂ ਜਿਹੜਾ ਨਾਲ ਦੇ ਜ਼ਿਲ੍ਹੇ ਨਾਲ ਸੰਬੰਧਿਤ ਇੱਕ ਲੇਡੀ ਨੇ ਪੁਲਿਸ ਪਾਸ ਬਿਆਨ ਦਰਜ ਕਰਾਇਆ ਸੀ ਕਿ ਉਹ ਆਪਣੇ ਜਿਹੜਾ ਹਸਬੈਂਡ ਦੇ ਇਲਾਜ ਲਈ ਹੋਸਪਿਟਲ ਆਈ ਸੀ, ਬਟ ਕੋਈ ਕਰੀਬ ਸਵਾ ਕੁ ਨੌ ਵਜੇ ਜਦੋਂ ਵਾਸ਼ਰੂਮ 'ਚ ਨਹਾਉਣ ਲੱਗੀ ਤਾਂ ਕਿਸੇ ਅਣਪਛਾਤੇ ਵਿਅਕਤੀ ਨੇ ਉਹਦੀ ਜਿਹੜੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਜਦੋਂ ਉਹਨੇ ਬਾਅਦ 'ਚ ਇਹ ਗੱਲ ਕਿਸੇ ਸਟਾਫ ਨੂੰ ਦੱਸਣ ਨਹੀਂ ਚਾਹੀ ਤਾਂ ਉਹ ਜਿਹੜਾ ਲੜਕਾ ਉੱਥੋਂ ਭੱਜ ਗਿਆ। ਸੋ ਅਸੀਂ ਉਹ ਜਿਹੜੀ ਲੇਡੀ ਆ, ਉਹਦੇ ਬਿਆਨਾਂ ਦੇ ਆਧਾਰ 'ਤੇ ਅਨ ਅਨਨੋਨ ਵਿਅਕਤੀ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਅਤੇ ਇਨਵੈਸਟੀਗੇਸ਼ਨ ਜਾਰੀ।